ਦੋ ਸਾਲ ਤੋਂ ਮੈਂ ਕੱਪੜੇ ਦਾ ਦੁਕਾਨ ਚਲਾ ਰਿਹਾ ਅਤੇ ਮੇਰੀ ਦੁਕਾਨ 'ਤੇ ਰਾਤ ਨੂੰ ਚੋਰਾਂ ਵੱਲੋਂ ਕੰਧ ਪਾੜ ਕੇ ਚੋਰੀ ਕੀਤੀ ਗਈ ਆ ਅਤੇ ਮੇਰਾ ਕਾਫੀ ਨੁਕਸਾਨ ਕਰ ਗਏ ਆ। ਮੈਂ ਚਾਹੁੰਦਾ ਕਿ ਇਹਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਆਹ ਚੋਰੀ ਜਿਹੜੀ ਆ, ਇੱਕ ਥਾਣੇਦਾਰ ਦਾ ਮੁੰਡਾ, ਇੱਕ ਸਰਕਾਰੀ ਮਾਸਟਰ ਦਾ ਮੁੰਡਾ, ਦੋਵੇਂ ਚੰਗੇ ਘਰਾਂ ਦੇ ਮੁੰਡੇ, ਉੱਤੇ ਤੱਕ ਪਹੁੰਚ ਇਹਨਾਂ ਦੀ, ਇਹਨਾਂ ਦੇ ਉੱਤੇ ਕੋਈ ਕਾਰਵਾਈ ਨਹੀਂ ਹੋ ਰਹੀ। ਮੈਂ ਚਾਹੁੰਦਾ ਇਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਇਹਨਾਂ ਨੂੰ ਹਿਰਾਸਤ ਵਿੱਚ ਲਿਆ ਜਾਵੇ, ਮੇਰਾ ਸਮਾਨ ਬਰਾਮਦ ਕੀਤਾ ਜਾਵੇ। ਮੈਂ ਇਹੋ ਅਪੀਲ ਕਰਦਾ ਵਾਂ ਕਿ ਇਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਮੇਰਾ ਸਮਾਨ ਤਕਰੀਬਨ ਪੰਜ ਲੱਖ ਚਾਲੀ ਕੁ ਹਜ਼ਾਰ ਦਾ ਸਮਾਨ ਸੀ, ਜਿਹਦੇ ਵਿੱਚ ਅਨਸਟਿਚ ਸੂਟ ਸੀ, ਪੈਕ ਸਮਾਨ ਸੀਗਾ ਜੋ ਨਵਾਂ ਸਮਾਨ ਆਇਆ, ਮਨਿਆਰੀ ਦਾ ਸਮਾਨ, ਪੈਂਟ ਕੋਟ। ਉਹ ਡੇਢ ਘੰਟਾ ਚੋਰੀ ਕਰਦੇ ਰਹੇ, ਗਿਆਰਾਂ ਪੰਤਾਲੀ ਤੋਂ ਅੰਦਰ ਵੜ ਗਏ ਆ ਅਤੇ ਬਾਰਾਂ ਇਕੱਤੀ ਤੱਕ ਨਿਡਰ ਹੋ ਕੇ, ਬੇਖੌਫ ਹੋ ਕੇ ਉਹਨਾਂ ਨੇ ਚੋਰੀ ਕੀਤੀ ਆ ਕਿ ਸਾਨੂੰ ਹਰ ਵਾਰੀ ਛ- ਛਡਾ ਲੈਂਦੇ ਆ, ਸਾਡੇ ਮਗਰ ਪਹੁੰਚ ਹੈਗੀ ਆ। ਇਹਨਾਂ ਕੋਲ ਸਾਨੂੰ ਖਤਰਾ ਵੀ ਆ ਕਿ ਆਹ ਦੁਬਾਰਾ ਨਾ ਸਾਡੀ ਚੋਰੀ ਕਰਨ, ਸਾਨੂੰ ਸੱਟ ਪੇਟ ਨਾ ਲਾਉਣ। ਅਸੀਂ ਗਰੀਬ ਬੰਦੇ, ਫੌਜ ਦੀ ਨੌਕਰੀ ਕਰਕੇ ਆਇਆ ਵਾਂ, ਆਪਣਾ ਟਾਈਮ ਪਾਸ ਕਰਨ ਡਿਆ ਸੀ ਅਤੇ ਇਹਨਾਂ ਕੋਲੋਂ ਬਹੁਤ ਜ਼ਿਆਦਾ ਖਤਰਾ ਵੀ ਆ ਮੈਨੂੰ।
ਹਾਂਜੀ, ਮੇਰਾ ਬੇਟਾ ਅਮਰੀਕ ਸਿੰਘ ਫੌਜ ਚੋਂ ਰਿਟਾਇਰ ਹੋ ਗਏ, ਉਹਨੇ ਦੁਕਾਨ ਖੋਲ੍ਹੀ ਹੈ ਕੱਪੜੇ ਦੀ, ਅਤੇ ਕੱਪੜੇ ਦੀ ਦੁਕਾਨ ਇਸ ਕਰਕੇ ਖੋਲ੍ਹੀ ਹੈ ਵੀ ਮਾੜਾ ਮੋਟਾ ਪਰਿਵਾਰ ਜਿਹੜਾ ਕਿ ਨਹੀਂ ਸੌਖਾ ਗੁਜ਼ਾਰਾ ਚੱਲ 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 ਜਾਵੇ। ਇਹਨਾਂ ਆਣ ਕੇ ਚੋਰਾਂ ਨੇ ਸਾਡੀ ਦੁਕਾਨ ਬੰਦ ਕਰਾਉਣ ਵਾਸਤੇ ਇਹਨਾਂ ਨੇ ਜੋ ਚੋਰੀ ਕੀਤੀ ਆ, ਸਾਡਾ ਬਹੁਤ ਨੁਕਸਾਨ ਹੋਇਆ। ਕੱਪੜਾ ਕੱਢ ਕੇ ਲੈ ਗਏ ਆ, ਹੋਰ ਸਮਾਨ ਜੋ ਕੋਟ ਕਾਟ ਜੋ ਵੀ ਹੈਗੇ ਚੀਜ਼ਾਂ ਬੜੀਆਂ ਚੁੱਕ ਕੇ ਲੈ ਗਏ। ਹਾਂ ਮ- ਜਦੋਂ ਇੱਦਾਂ ਹਾਲਾਤ ਬਣ ਜਾਂਦੇ, ਮਨ ਨੂੰ ਜਿਹੜਾ ਕਿ ਨਹੀਂ ਮਨ ਨੂੰ ਖਰਾਬ ਹੁੰਦਾ ਵੀ ਇਹ ਕੰਮ ਕਰਨਾ ਤੇ ਘਰ ਬੈਠੇ ਰਹਿੰਦੇ ਉਹ ਚੰਗਾ ਹੈ। ਹਾਂਜੀ, ਮਿਹਨਤ ਦੀ ਕਮਾਈ ਜਿਹੜੀ ਕਿ ਨਹੀਂ ਉਹ ਚੋਰੀ ਹੋ ਗਈ ਆ। ਅਤੇ ਜਿਹੜੇ ਚੋਰ ਆ, ਇੱਕ ਥਾਣੇਦਾਰ ਦਾ ਮੁੰਡਾ, ਇੱਕ ਮਾਸਟਰ ਦਾ ਮੁੰਡਾ, ਅਤੇ ਉਹਨਾਂ ਨੇ ਚੋਰੀ ਕੀਤੀ, ਉਹਨਾਂ ਦੀ ਪਹੁੰਚ ਉੱਤੇ ਤੱਕ ਆ। ਅਤੇ ਬਾਕੀ ਸਾਨੂੰ ਤਾਂ ਉਹਨਾਂ ਕੋਲ ਖਤਰਾ ਵੀ ਮੁੜ ਕੇ ਅੱਗੋਂ ਪਿੱਛੋਂ ਸੱਟ ਪੇਟ ਨਾ ਲਾ ਜਾਣ ਅਤੇ ਹੋਰ ਨਾ ਨੁਕਸਾਨ ਕਰ ਜਾਣ। ਅਸੀਂ ਪੁਲਿਸ ਨੂੰ ਸ਼ਿਕਾਇਤ ਲਿਖਾਈ ਆ ਅਤੇ ਪੁਲਿਸ ਕਹਿੰਦੇ ਵੀ ਅਸੀਂ ਜਾਂਦੇ ਹਾਂ, ਬੰਦੇ ਫੜਨ ਜਾਂਦੇ ਹਾਂ, ਐਫ ਆਈ ਆਰ ਦਰਜ ਕੀਤੀ ਇਹਨਾਂ ਨੇ। ਕਹਿੰਦੇ ਮੈਂ ਹੁਣ ਵੀ ਗਏ ਹਾਂ, ਸ਼ਾਮਾਂ ਨੂੰ ਗੇੜਾ ਮਾਰਿਆ, ਅਗਲੇ ਦਿਨ ਵੀ ਅਸੀਂ ਰੋਜ਼ ਇੱਕ ਦੋ ਵਾਰੀ ਜਾਂਦੇ ਹਾਂ, ਬੰਦੇ ਪੇਸ਼ ਨਹੀਂ ਹੁੰਦੇ।
ਨਹੀਂ, ਸਾਨੂੰ ਨਹੀਂ ਇਹ ਬ- ਬ- ਯਕੀਨ ਨਹੀਂ ਹੈਗਾ ਨਾ ਵੀ ਕਿ ਫੜ ਜਾਣਗੇ, ਕੀ ਕੀ ਕਰਨਗੇ। ਸਾਨੂੰ ਯਕੀਨ ਕਹਿੰਦੇ ਦਿੰਦੇ ਆ ਵੀ ਤੁਸੀਂ ਯਕੀਨ ਵਾ ਕਰੋ, ਅਸੀਂ ਬੰਦੇ ਫੜ ਕੇ ਛੱਡਣੇ ਆ, ਪਰ ਸਾਨੂੰ ਨਹੀਂ ਯਕੀਨ ਆਉਂਦਾ ਵੀ ਬੰਦੇ ਫੜ ਲੈਣਗੇ ਕਿ ਕੀ ਕੀ ਕਰਨਾ। ਬੰਦੇ ਬਾਹਰੋਂ ਬਾਹਰ ਇੱਦਾਂ ਜ਼ਮਾਨਤ ਕਰਾ ਲੈਣਗੇ, ਸਾਨੂੰ ਤੇ ਕੋਈ ਮਸਲਾ ਹੱਲ ਨਹੀਂ ਜਾਪਦਾ।
ਇਸ ਦੇ ਸਬੰਧ ਚ ਅਮਰੀਕ ਸਿੰਘ ਸਾਨੂੰ ਸੁਲੱਖਣ ਸਿੰਘ ਦੇ ਬਿਆਨ ਤੇ ਐਫ I R ਦਰਜ ਕੀਤੀ ਹੈ। ਮੁਕੱਦਮਾ ਨੰਬਰ ਤੇਰਾਂ, ਜੁਰਮ ਚਾਰ ਸੌ ਸਤਵੰਜਾ, ਤਿੰਨ ਸੌ ਅੱਸੀ ਆਈ ਪੀ ਸੀ, ਬਾਈ ਨੇਮ ਐਫ I R ਆ ਦੋਸ਼ੀਆਂ ਦੇ ਖਿਲਾਫ। ਉਹ ਆਦੀ ਦੋਸ਼ੀ ਨੇ, ਮਤਲਬ ਚੋਰੀਆਂ ਕਰਦੇ ਨੇ, ਘਰਾਂ ਤੋਂ ਫਰਾਰ ਨੇ। ਇਸ ਟਾਈਮ ਰੋਜ਼ ਰੇਡ ਕਰਦੇ, ਹੁਣ ਵੀ ਕਰਕੇ ਆਏ ਆਪਾਂ।
ਸਾਨੂੰ ਪਤਾ
ਜਲਦੀ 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 ਇਹਨਾਂ ਨੂੰ ਫੜ ਕੇ ਕੋਰਟ 'ਚ ਪੇਸ਼ ਕਰਾਂਗੇ, ਬਰਾਮਦੀ ਕਰਾਂਗੇ ਇਹਨਾਂ ਤੋਂ।
ਸਾਨੂੰ ਪਤਾ ਚੱਲਿਆ ਕਿ ਇੱਕ ਇਹਦੇ ਵਿੱਚੋਂ ਥਾਣੇਦਾਰ ਦਾ ਬੇਟਾ ਵਾ ਤੇ ਇੱਕ ਅਧਿਆਪਕ ਦਾ ਬੇਟਾ।
ਹੋ ਸਕਦਾ ਜੀ, ਪਰ ਆਪਾਂ ਫੜ ਕੇ ਫਿਰ ਫਿਰ ਪੇਸ਼ ਕਰਾਂਗੇ, ਪਤਾ ਲੱਗੇਗਾ ਵੀ ਕਿੱਥੇ ਉਹਨਾਂ ਦਾ ਤੇ ਅਧਿਆਪਕ ਦਾ। ਹਾਂਜੀ।